ਈਦ ਕੀ ਹਾਲ ਹੈ ਵੀਵਰ? ਠੀਕ ਠਾਕ ਹੋ? ਖੁਸ਼ ਰਾਜ਼ੀ ਹੋ? ਅੱਜ ਸਾਡੇ ਕੋਲ ਅ, ਅਫਸਰ ਆਏ ਨੇ ਨਵੇਂ ਸਵੇਰੇ ਵਾਲਿਆਂ ਦੇ, ਤੇ ਅਸੀਂ ਹਰ ਸਾਲ ਮੁੰਜੀ ਲਾਉਂਦੇ, ਇਹਨਾਂ ਕੋਲ ਮਸ਼ਵਰਾ ਲੈਂਦੇ ਆ ਵੀ ਕਿਹੜੀ ਕਿਹੜੀ ਦਵਾਈ ਇਸਤੇਮਾਲ ਕਰੀਏ ਜਿਹਦੀ ਵਜ੍ਹਾ ਤੋਂ ਪੈਦਾਵਾਰ ਜ਼ਿਆਦਾ ਹੋਏ। ਅਸਲਾਮ ਵਾਲੇਕੁਮ ਜੀ।
ਵਾਲੇਕੁਮ ਸਲਾਮ ਜੀ।
ਭਾਈ, ਕੀ ਹਾਲ ਹੈ? ਠੀਕ ਠਾਕ ਹੋ?
ਜੀ ਠੀਕ ਠਾਕ ਸੂਫੀ ਸਾਹਿਬ।
ਆਪਣਾ ਨਾਮ ਦੱਸ ਦਿਓ।
ਅ, ਸੂਫੀ ਸਾਹਿਬ, ਮੇਰਾ ਨਾਮ ਆਲਮ ਜ਼ੇਬ ਹੈ ਔਰ ਮੈਂ ਸਿੰਜੈਂਟਾ ਪਾਕਿਸਤਾਨ ਲਿਮਟਿਡ में ਐਜ਼ ਅ ਟੈਕਨੀਕਲ ਆਫੀਸਰ ਦੇ ਤੌਰ ਤੇ ਆਪਣੇ ਸਰ ਫਰਾਇਜ਼ ਸਰ ਅੰਜਾਮ ਦੇ ਰਿਹਾ ਡਸਕਾ ਦੇ ਅੰਦਰ, ਤਹਿਸੀਲ ਡਸਕਾ ਨੂੰ ਮੈਂ ਦੇਖ ਰਿਹਾ ਜੀ।
ਹਾਂਜੀ ਜੀ ਜੀ ਠੀਕ ਹੋ ਗਿਆ। ਤੇ ਜਦੋਂ ਅਸੀਂ ਮੁੰਜੀ ਲਾਉਂਦੇ ਆ, ਕਿਹੜੀ ਕਿਹੜੀ ਦਵਾਈ ਇਸਤੇਮਾਲ ਕਰੀਏ ਜਿਹਦੀ ਵਜ੍ਹਾ ਤੋਂ ਪੈਦਾਵਾਰ ਜ਼ਿਆਦਾ ਹੋਏ, ਜਾਂ ਕਿਹੜਾ ਬੀਜ ਇਸਤੇਮਾਲ ਕਰਨਾ ਚਾਹੀਦਾ?
ਅ, ਇਹਦੇ ਚ ਸੂਫੀ ਸਾਹਿਬ, ਸਭ ਤੋਂ ਪਹਿਲੇ ਅਗਰ ਤੁਸੀਂ ਅ, ਦੇਖੀਏ ਤੇ ਬੀਜ ਦੇ ਹਵਾਲੇ ਨਾਲ ਇਹ ਡਿਪੈਂਡ ਕਰਦਾ ਕਿ ਤੁਸੀਂ ਅ, ਮੁਖ਼ਤਲਿਫ ਚੀਜ਼ਾਂ ਦੇ ਉੱਤੇ ਡਿਪੈਂਡ ਕਰਦਾ। ਸਭ ਤੋਂ ਪਹਿਲੇ ਕਿ ਮੁਖ਼ਤਲਿਫ ਵੈਰਾਈਟੀਆਂ ਮੁਖ਼ਤਲਿਫ ਟਾਈਮ ਦੇ ਨਾਲ ਹੁੰਦੀਆਂ ਨੇ।
ਹਾਂਜੀ
ਤੁਸੀਂ ਅੱਗੇ ਕਿਹੜੀ ਫਸਲ ਲੈਣਾ ਚਾਹ ਰਹੇ ਹੋ? ਤੁਸੀਂ ਅਗੇਤੀ ਫਸਲ ਕਾਸ਼ਤ ਕਰਨਾ ਚਾਹ ਰਹੇ ਹੋ ਜਾਂ ਤੁਸੀਂ ਲੇਟ ਫਸਲ ਕਾਸ਼ਤ ਕਰਨਾ ਚਾਹ ਰਹੇ ਹੋ?
ਹਾਂ ਕਈ ਤਿੰਨ ਫਸਲਾਂ ਸਾਲ ਚ ਕਰਦੇ ਨੇ ਜੀ।
ਜੀ। ਤੇ ਉਸ ਹਵਾਲੇ ਨਾਲ ਜਿਹੜੇ ਲੋਕ ਤਿੰਨ ਫਸਲਾਂ ਲੈਂਦੇ ਨੇ ਜਾਂ ਜਿਹੜੇ ਸਬਜ਼ੀ ਕਾਸ਼ਤ ਕਰਨਾ ਚਾਹੁੰਦੇ ਨੇ, ਉਹ ਜ਼ਿਆਦਾਤਰ ਸੁਪਰ ਫਾਈਨ ਔਰ ਛਿਆਸੀ ਦੀ ਵੈਰਾਈਟੀਆਂ, ਯਾਨੀ ਸੁਪਰੀ ਦੀ ਵੈਰਾਈਟੀਆਂ ਦੀ ਤਰਫ ਜ਼ਿਆਦਾਤਰ ਲੋਕ, ਉਹਨਾਂ ਦਾ ਰੁਝਾਨ ਉਧਰ ਹੁੰਦਾ ਹੈ।
ਹਾਂਜੀ ਠੀਕ ਹੋ ਗਿਆ।
ਔਰ ਜਿਹੜੇ ਲੋਕ ਥੋੜਾ ਲੇਟ ਕਾਸ਼ਤ ਦੀ ਤਰਫ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਅ, ਜੈਸੀ ਵੈਰਾਈਟੀ ਜਾਂਦੀਆਂ ਨੇ ਔਰ ਇਹਨਾਂ ਦੇ ਦਰਮਿਆਨ ਅਗਰ ਗੱਲ ਕਰੀਏ ਤੇ ਪੰਦਰਾਂ ਜ਼ੀਰੋ ਨੌਂ ਜੈਸੀਆਂ ਵੈਰਾਈਟੀਆਂ, ਅਠਾਰਾਂ ਸੰਤਾਲੀ ਨਈ ਵੈਰਾਈਟੀਆਂ ਆ ਗਈਆਂ ਨੇ।
ਸੁਪਰ ਕਰਨਾ। ਹੂੰ
ਇਹ ਤਮਾਮ ਤਰ ਵੈਰਾਈਟੀਆਂ ਆਉਂਦੀਆਂ ਨੇ। ਔਰ ਅਗਰ ਇਹਨਾਂ ਤਮਾਮ ਤਰ ਵੈਰਾਈਟੀਆਂ ਦੀ ਗੱਲ ਕਰੀਏ ਤੇ ਇਹਨਾਂ ਤਮਾਮ ਤਰ ਵੈਰਾਈਟੀਆਂ ਦੀ ਜਿਹੜੀ ਅ, ਪੈਦਾਵਾਰ ਦੇਣ ਸ- ਦੀ ਸਲਾਹੀਅਤ ਹੈ, ਉਹ ਸੱਤਰ ਤੋਂ ਅੱਸੀ ਮਨ ਇਹ ਸਲਾਹੀਅਤ ਰੱਖਦੀਆਂ ਨੇ।
ਜੀ ਸੱਤਰ ਤੋਂ ਅੱਸੀ ਮਣ ਕੇ ਏਕੜ?
ਜੀ, ਬਿਲਕੁਲ। ਫੀ ਏਕੜ।
ਹੂੰ
ਤੇ ਇਹ ਅੱਗੇ ਫਿਰ ਡਿਪੈਂਡ ਕਰਦਾ ਜ਼ਿਮੀਦਾਰ ਤੇ ਕਿ ਅਸੀਂ ਇਹਨਾਂ ਤੋਂ ਕਿੰਨੀ ਪੈਦਾਵਾਰ ਹਾਸਲ ਕਰ ਸਕਨੇ ਹਾਂ।
ਹਾਂ, ਜਿੰਨਾ ਉਹਨਾਂ ਨੇ ਜ਼ੋਰ ਲਾਉਣਾ।
ਜੀ, ਬਿਲਕੁਲ।
ਬਿਲਕੁਲ। ਤੇ ਕਿਹੜੀ ਕਿਹੜੀ ਦਵਾਈ ਕਦੋਂ ਕਦੋਂ ਇਸਤੇਮਾਲ ਕਰੀਏ ਤੇ ਉਹਦੀ ਨਾਲ ਪੈਦਾਵਾਰ ਅੱਛੀ ਹੁੰਦੀ ਹੈ?
ਸਭ ਤੋਂ ਪਹਿਲੇ ਤੇ ਅ, ਜਿਹੜਾ ਹੈ ਅ, ਅਗਰ ਅਸੀਂ ਗੱਲ ਕਰੀਏ ਤੇ ਲਾਬ ਦੇ ਹਵਾਲੇ ਨਾਲ, ਪੁਰਾਣੇ ਵਕਤਾਂ ਦੇ ਲੋਕ ਜੀ ਪੁਰਾਣੇ ਵਕਤਾਂ ਦੇ ਲੋਕ ਇੱਕ ਬੜਾ ਮਸ਼ਹੂਰ ਮੁਹਾਵਰਾ ਕਹਿੰਦੇ ਸਨ ਕਿ ਮੂੰਜੀ ਜਾਂ ਲਾਬ ਬੋ ਹੁੰਦੀ ਹੈ ਜਾਂ ਗਾਬੋ ਹੁੰਦੀ ਹੈ।
ਹਾਂਜੀ ਪਨੀਰੀ ਤੋਂ ਪਹਿਲਾਂ ਜਦੋਂ ਲਾਉਂਦੇ ਨੇ। ਹਾਂਜੀ
ਤੇ ਸਭ ਤੋਂ ਪਹਿਲੀ ਚੀਜ਼, ਯਾਨੀ ਕਿ ਲਾਬ ਦੇ ਹਵਾਲੇ ਨਾਲ ਅਸੀਂ ਗੱਲ ਕਰੀਏ ਤੇ ਲਾਬ ਜਿਹੜੀ ਹੈ, ਅੱਜ ਕੱਲ ਦੇ ਦਿਨਾਂ ਦੇ ਅੰਦਰ ਮੇਰੇ ਖਿਆਲ ਨਾਲ ਮੈਂ ਸਮਝਣਾ ਕਿ ਲਾਬ ਹਮੇਸ਼ਾ ਕੁਲੀ ਲਾਬ ਨੂੰ ਮੁੰਤਕਿਲ ਕਰਨਾ ਚਾਹੀਦਾ।
ਹੋਣੀ ਚਾਹੀਦੀ।
ਲਾਬ ਜਿੰਨੀ ਖਰਵੀ ਹੋ ਜਾਏਗੀ, ਅ, ਓਨਾ ਤੁਹਾਡੇ ਵਾਸਤੇ ਫਾਇਦਾਮੰਦ ਨਹੀਂ।
ਧੁੱਪ ਨੂੰ ਬਰਦਾਸ਼ਤ ਨਹੀਂ ਕਰਦੀ, ਉੱਥੇ ਜੋ ਲਾਓਗਾ ਅੱਗ ਸੜ ਜਾਂਦੀ, ਇੱਕ ਵਾਰੀ ਲਿਫ ਜਾਂਦੀ ਉੱਤੋਂ।
ਜੀ। ਇਸ ਲਈ ਲਿਹਾਜ਼ਾ ਸਭ ਤੋਂ ਪਹਿਲੀ ਗੱਲ, ਪੰਜੀ ਤੋਂ ਤੀਹ ਦਿਨ ਦੀ ਉਮਰ ਦੀ ਜਿਹੜੀ ਲਾਬ ਹੋਏਗੀ, ਤੁਸੀਂ ਉਹ ਮੁੰਤਕਿਲ ਕਰੋਗੇ ਤੇ ਫਸਲ ਦਾ ਬੂਟਾ ਜਿਹੜਾ ਹੈ, ਨਾਲੀਆਂ ਬਣਾਉਣ ਦੀ ਸਲਾਹੀਅਤ ਜ਼ਿਆਦਾ ਹੋਏਗੀ।
ਹਾਂਜੀ ਹੂੰ
ਜਿਸ ਤਰ੍ਹਾਂ ਹੀ ਤੀਹ ਦਿਨ ਤੋਂ ਉੱਤੇ ਦੀ ਉਮਰ ਹੋ ਜਾਏਗੀ, ਲਾਬ ਦੇ ਪੌਦੇ ਦੀ ਉਮਰ ਹੋ ਜਾਏਗੀ, ਉਹ ਗੰਢ ਬਣਾਉਣਾ ਸ਼ੁਰੂ ਹੋ ਤੇ ਤੁਹਾਡੇ ਖੇਤ ਦੇ ਅੰਦਰ ਜਿਵੇਂ ਤੁਸੀਂ ਮੁੰਤਕਿਲ ਕਰੋਗੇ ਤੇ ਨਾਲੀਆਂ ਤੇ ਤਾਦਾਦ ਕਮ ਹੋਣਾ ਸ਼ੁਰੂ ਹੋ ਜਾਏਗੀ।
ਜੀ। ਹੂੰ ਹੂੰ
ਯਾਨੀ ਕਿ ਨਾਲੀਆਂ ਦੀ ਤਾਦਾਦ ਕਮ ਹੋਣ ਦਾ ਮਤਲਬ ਕਿ ਸਾਡੇ ਮੂੰਜਰ ਉੱਤੇ ਘੱਟ ਬਣਨਗੇ, ਜਿਹਦੇ ਨਾਲ ਸਾਡੀ ਪੈਦਾਵਾਰ ਦਾ ਨੁਕਸਾਨ
ਬਣਨਗੇ, ਅਗਰ ਜ਼ਿਆਦਾ ਲਾਬ ਪੱਕੀ ਕਰਕੇ ਪੁੱਟਾਂਗੇ ਤੇ।
ਇਸੇ ਤਰ੍ਹਾਂ ਦੂਸਰਾ ਅਗਰ ਮਰਹਲੇ ਤੇ ਆ ਜਾਈਏ ਤੇ ਜਿਵੇਂ ਅਸੀਂ ਲਾਬ ਅਗਰ ਅਸੀਂ ਟਾਈਮ ਸਿਰ ਤਿਆਰ ਕਰ ਲਈਏ ਤੇ ਦੂਜਾ ਮਰਹਲਾ ਜਿਹੜਾ ਹੈ, ਉਹ ਸੂਫੀ ਸਾਹਿਬ, ਉਹਦੇ ਹਵਾਲੇ ਨਾਲ ਜਦੋਂ ਤੁਸੀਂ ਗੱਲ ਕਰਨੇ ਆ, ਜ਼ਿਮੀਂਦਾਰ ਭਰਾ ਜਿਹੜੇ ਨੇ ਉਹ ਆਪਣਾ ਨੁਕਸਾਨ ਕਰਦੇ ਨੇ।
ਹੂੰ
ਪੌਦਿਆਂ ਦੀ ਤਾਦਾਦ ਪੂਰੀ ਨਾ ਕਰਕੇ। ਇੱਕ ਕਿੱਲੇ ਦੇ ਅੰਦਰ ਅੱਸੀ ਹਜ਼ਾਰ ਸੁਰਾਖ, ਯਾਨੀ ਅੱਸੀ ਹਜ਼ਾਰ ਚੋਪਾ, ਔਰ ਹਰ ਚੋਪੇ ਦੇ ਅੰਦਰ ਦੋ ਪੌਦੇ ਕਮ ਅਜ਼ ਕਮ ਸਾਨੂੰ ਲਾਣੇ ਚਾਹੀਦੇ ਨੇ।
ਕਿੰਨਾ ਬੀਜ ਲਵਾਉਂਦੇ ਹੋ ਕਿੱਲੇ ਦਾ ਤੁਸੀਂ?
ਕਿੱਲੇ ਦੇ ਹਵਾਲੇ ਨਾਲ ਅਗਰ ਬੀਜ ਦੀ ਗੱਲ ਕਰੀਏ ਤੇ ਪੰਜ ਕਿਲੋ ਬੀਜ ਪੰਜ ਮਰਲੇ ਦੇ ਅੰਦਰ ਇੱਕ ਕਿੱਲੇ ਦੀ ਪਨੀਰੀ ਦੇ ਹਵਾਲੇ ਨਾਲ।
ਇੱਕ ਕਿੱਲੇ ਦੇ ਪੰਜ ਕਿਲੋ ਬੀਜ।
ਜੀ ਬਿਲਕੁਲ, ਉਹ ਉਹ ਅਸੀਂ ਕਾਸ਼ਤ ਕਰਨੇ ਹਾਂ।
ਹੂੰ ਤੇ ਉਹਨੂੰ ਵੀ ਬੀਜ ਨੂੰ ਵੀ ਦਵਾਈ ਲਵਾਉਂਦੇ ਹੋ?
ਬੀਜ ਨੂੰ ਬਿਲਕੁਲ ਦਵਾਈ ਲਗਾਉਣਾ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਬਹੁਤ ਜ਼ਰੂਰੀ ਹੈ।
ਆ ਕੋਈ ਜਾਨਵਰ ਖਾ ਜਾਂਦੇ ਨੇ।
ਅਸੀਂ ਅ, ਬਹੁਤ ਸਾਰੇ ਦੋਸਤਾਂ ਨੇ ਸੁਣਿਆ ਹੋਏਗਾ ਕਿ ਕੁਝ ਪੌਦੇ ਬਹੁਤ ਜ਼ਿਆਦਾ ਲੰਬੇ, ਅ, ਯਾਨੀ ਕਿ ਰੂਟੀਨ ਤੋਂ ਤੋਂ ਹਟ ਕੇ ਆਪਣਾ ਸਾਈਜ਼ ਬਣਾ ਲੈਂਦੇ ਨੇ, ਕੱਦ ਵੱਡਾ ਵੱਡਾ ਕਰ ਲੈਂਦੇ ਨੇ ਔਰ ਬਾਅਦ ਵਿੱਚ ਸੁੱਕ ਜਾਂਦੇ ਨੇ।
ਕੱਦ ਵੱਡਾ ਕਰ ਜਾਂਦੇ ਨੇ। ਹਾਂ
ਇਹ ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਆਉਣਾ ਸ਼ੁਰੂ ਹੋ ਗਿਆ।
ਹੂੰ ਇਹ ਕੀ ਕੀ ਸਿਉਂਕ ਲੱਗਦੀ ਹੈ, ਕੀੜੀ ਲੱਗਦੀ ਹੈ ਕੋਈ?
ਇਹ ਸੂਫੀ ਸਾਹਿਬ, ਇਹ ਉਸੇ ਚੀਜ਼ ਗੱਲ ਅਸੀਂ ਕਰਾਂਗੇ ਕਿ ਇਹ ਬਿਮਾਰੀ ਦਾ ਨਾਮ ਅਗਰ ਆਮ ਅਲਫਾਜ਼ ਵਿੱਚ ਗੱਲ ਕਰੀਏ ਤੇ ਬਕਾਇਨੀ, ਔਰ ਅਗਰ ਇੰਗਲਿਸ਼ ਵਿੱਚ ਇਸ ਨੂੰ ਬਿਮਾਰੀ ਨੂੰ ਦੇਖੀਏ ਤੇ ਫੁੱਟ ਰਾਟ ਦਾ ਮਸਲਾ ਹੈ। ਇਸ ਹਵਾਲੇ ਨਾਲ ਸਾਨੂੰ ਸੀਡ ਟ੍ਰੀਟਮੈਂਟ ਜਿਹੜਾ ਹੈ ਉਹ ਕਰਨਾ ਚਾਹੀਦਾ।
ਹੂੰ
ਸੀਡ ਟ੍ਰੀਟਮੈਂਟ ਜਦੋਂ ਤੁਸੀਂ ਕਰਦੇ ਹੋ ਤੇ ਇਹ ਬਿਮਾਰੀ ਜਿਹੜੀ ਹੈ ਉਹ ਸਾਡਾ ਅ, ਬੀਜ ਬਿਮਾਰੀ ਤੋਂ ਹੋ ਜਾਂਦਾ ਔਰ ਇਹ ਸਾਡੇ ਕੋਲ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਇਹਦੇ ਅੰਦਰ ਕੰਟਰੋਲ।
ਕਵਰ ਹੋ ਜਾਂਦੀ ਹੈ।
ਜੀ ਬਿਲਕੁਲ।
ਹੂੰ ਜਿਸ ਟਾਈਮ ਕੱਲ ਕਰੀਦਾ ਪੈਲੀ ਦੇ ਵਿੱਚ, ਉਸ ਤੋਂ ਬਾਅਦ ਕੀ ਪਾਉਂਦੇ ਥੱਲੇ ਫਿਰ ਕੱਦੂ ਦੇ ਵਿੱਚ ਜਾਂ ਮੂੰਜੀ ਚੱਲ ਪੈਂਦੀ ਹੈ?
ਜੀ, ਸਭ ਤੋਂ ਪਹਿਲੀ ਚੀਜ਼ ਜਿਹੜੇ ਜਦੋਂ ਜ਼ਿਮੀਂਦਾਰ ਫ- ਪੌਦਾ ਮੁੰਤਕਿਲ ਕਰ ਲੈਂਦਾ, ਸੋਚਦਾ ਹੈ ਕਿ ਜੜੀ ਬੂਟੀਆਂ ਦਾ ਕੰਟਰੋਲ ਕੀਤਾ ਜਾਏ।
ਹਾਂਜੀ, ਜੜੀ ਬੂਟੀਆਂ ਨਾਲ।
ਤੇ ਔਰ ਅਗਰ ਸਿੰਜੈਂਟਾ ਦੇ ਪਲੇਟਫਾਰਮ ਤੇ ਨਿਆ ਪਲੇਟਫਾਰਮ ਕੀ ਤੇ ਇੱਕ ਬੜਾ ਆਜ਼ਮੁਦਾ ਫਾਰਮੂਲਾ ਬੜੇ ਚੱਲ ਰਿਹਾ ਰਿਫਟ ਦੇ ਨਾਮ ਤੋਂ।
ਹਾਂਜੀ।
ਰਿਫਟ ਜਿਹੜਾ ਹੈ ਉਹ ਇੱਕ ਤੇ ਅ, ਐਸੀ ਪ੍ਰੋਡਕਟ ਹੈ, ਐਸੀ ਦਵਾਈ ਹੈ ਜਿਹੜੀ ਕਿ ਇੰਪੋਰਟਡ ਵੀ ਹੈ ਔਰ ਇੰਪੋਰਟਡ ਫਾਰਮੂਲੇਸ਼ਨ ਵੀ ਹੈ, ਇੰਪੋਰਟਡ ਵੀ ਹੈ ਔਰ ਸੇਫ ਹੈ, ਯਾਨੀ ਫਸਲਾਂ ਵਾਸਤੇ ਮਹਿਫੂਜ਼ ਹੈ।
ਹੂੰ ਸੇਫ।
ਨਾ ਸਿਰਫ ਫਸਲਾਂ ਵਾਸਤੇ ਬਲਕਿ ਜਿਹੜੇ ਲਾਬੇ ਜਾਂ ਜਿਹੜਾ ਅੰਦਰ ਬੰਦਾ ਜਾ ਰਿਹਾ ਉਹਦੇ ਵਾਸਤੇ ਵੀ ਮਹਿਫੂਜ਼ ਹੈ।
ਨਹੀਂ, ਅਗਰ ਪਾਣੀ ਦੀ ਮਕਦਾਰ ਘੱਟ ਤੇ ਦਵਾਈ ਦੇ ਵਿੱਚ ਜੜੀ ਬੂਟੀਆਂ ਨਹੀਂ ਉੱਗਣਗੀਆਂ ਫਿਰ?
ਦੇਖੋ, ਅਗਰ ਜਦ ਤੁਸੀਂ ਰਿਫਟ ਇਸਤੇਮਾਲ ਕਰ ਰਹੇ ਹੋ ਜਾਂ ਕੋਈ ਵੀ ਐਸੀ ਜੜੀ ਬੂਟੀ ਵਾਲੀ ਦਵਾਈ ਇਸਤੇਮਾਲ ਕਰ ਰਹੇ ਹੋ ਜਿਹੜਾ ਬੂਟੀ ਨੂੰ ਉੱਗਣ ਤੋਂ ਰੋਕਦੀ ਹੈ, ਉਹਦੇ ਵਾਸਤੇ ਤੁਹਾਨੂੰ ਕਮ ਅਜ਼ ਕਮ ਜਿਸ ਦਿਨ ਜਦੋਂ ਤੁਸੀਂ ਦਵਾਈ ਇਸਤੇਮਾਲ ਕਰ ਰਹੇ ਹੋ ਤਾਂ ਉਹਦੇ ਛੇ ਤੋਂ ਸੱਤ ਦਿਨ ਤੱਕ ਪਾਣੀ ਦੀ ਮਿਕਦਾਰ ਪੂਰੀ ਰੱਖਣੀ ਪੈਂਦੀ ਹੈ ਤਾਂ ਕਿ ਦਵਾਈ ਆਪਣਾ ਅਸਰ ਕਰ ਦੇ ਔਰ ਜਿਹੜੀ ਜੜੀ ਬੂਟੀਆਂ ਦੇ ਬੀਜ ਮੌਜੂਦ ਨੇ ਖੇਤ ਦੇ ਅੰਦਰ ਉਹਨਾਂ ਨੂੰ ਉਹ ਤਲਫ ਕਰ ਦੇ ਜੀ ਔਰ ਉਹਨਾਂ ਨੂੰ ਉੱਗਣ ਤੋਂ ਰੋਕ ਦੇ।
ਅਸਰ ਕਰ ਨੁਕਸਾਨ ਨਾ ਪਹੁੰਚਾਏ, ਰੋਕ ਦੇਵੇ।
ਜੀ।
ਤੇ ਜਿਸ ਟਾਈਮ ਮੁੰਜੀ ਗੱਭੇ ਚ ਆ ਜਾਂਦੀ, ਫਿਰ ਵਿੱਚ ਦਵਾਈ ਤਾਂ ਨਹੀਂ ਇਸਤੇਮਾਲ ਕਰਨੀ ਕੋਈ ਹੋਰ?
ਦੇਖੋ, ਇਹਦੇ ਅੰਦਰ ਸਾਡੇ ਕੋਲ ਮਸਲਾ ਦਾ ਜ਼ਿੰਕ ਦਾ ਇਸਤੇਮਾਲ ਬਹੁਤ ਜ਼ਰੂਰੀ ਹੈ।
ਹਾਂਜੀ।
ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਫ- ਫਸਲਾਂ ਜਿਹੜੀਆਂ ਨੇ ਜ਼ਰਦ ਆਲੂਦ ਹੋ ਗਈਆਂ ਨੇ, ਜ਼ੰਗ ਆਲੂਦ ਹੋ ਗਈਆਂ ਨੇ, ਉਹ ਜ਼ਿੰਕ ਦੀ ਕਮੀ ਹੈ।
ਹਾਂਜੀ, ਹੁਣ
ਉਹ ਜ਼ਿੰਕ ਦਾ ਇਸਤੇਮਾਲ ਜਿਹੜਾ ਹੈ ਬਾਰਾਂ ਤੋਂ ਪੰਦਰਾਂ ਦਿਨ ਦੇ ਅੰਦਰ ਬਹੁਤ ਆਈਡੀਅਲ ਟਾਈਮ ਹੈ।
ਕਲਰ ਪੀਲਾ ਨਾ ਹੋ ਜਾਏ।
ਜੀ, ਉਹਦੇ ਅੰਦਰ ਬੜਾ ਆਈਡੀਅਲ ਟਾਈਮ ਹੈ, ਤੁਸੀਂ ਜ਼ਿੰਕ ਇਸਤੇਮਾਲ ਕਰ ਸਕਦੇ ਹੋ। ਨਿਆ ਜ਼ਿੰਕ ਪਲੱਸ ਦੇ ਨਾਂ ਤੋਂ ਨਿਆ ਸਵੇਰਾ ਤੋਂ ਤੁਹਾਨੂੰ ਸਤਾਈ ਪਰਸੈਂਟ ਦਾਣੇਦਾਰ ਜ਼ਿੰਕ ਮਿਲ ਜਾਏਗਾ, ਜਿਹੜਾ ਕਿ ਪੂਰੀ ਤਰ੍ਹਾਂ ਪਾਣੀ ਦੇ ਅੰਦਰ ਹੱਲ ਪਜ਼ੀਰ ਹੈ।
ਹੂੰ
ਉਹ ਬਾਰਾਂ ਤੋਂ ਪੰਦਰਾਂ ਦਿਨ ਦੇ ਅੰਦਰ ਯੂਰੀਆ ਖਾਦ ਦੇ ਨਾਲ ਮਿਕਸ ਕਰ ਸਕਦੇ ਹੋ। ਫਾਸਫੋਰਸੀ ਖਾਦ ਦੇ ਨਾਲ ਤੁਸੀਂ ਉਹਨੂੰ ਮਿਕਸ ਨਹੀਂ ਕਰ ਸਕਦੇ।
ਨਹੀਂ ਕਰ ਸਕਦਾ।
ਇਸੇ ਤਰ੍ਹਾਂ ਤੁਸੀਂ ਅ, ਅਸੀਂ ਸਮਝਦੇ ਹਾਂ ਕਿ ਵੀਹ ਤੋਂ ਪੱਚੀ ਦਿਨ ਦੇ ਅੰਦਰ ਅੰਦਰ ਦਾਣੇਦਾਰ ਜ਼ਹਿਰ ਦੇ ਦੀ ਐਪਲੀਕੇਸ਼ਨ, ਫਸਟ ਐਪਲੀਕੇਸ਼ਨ ਹੋ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਸਾਡੇ ਕੋਲ ਵਰਟਾਕੋ ਦਾਣੇਦਾਰ ਦੇ ਨਾਮ ਤੋਂ ਐਪਲੀ- ਪ੍ਰੋਡਕਟ ਮੌਜੂਦ ਹੈ।
ਹੂੰ
ਅਸੀਂ ਕਹਿੰਦੇ ਹਾਂ ਕਿ ਜਿਹੜਾ ਬੰਦਾ ਵੀਹ ਤੋਂ ਪੱਚੀ ਦਿਨ ਦੇ ਅੰਦਰ ਵਰਟਾਕੋ ਇਸਤੇਮਾਲ ਕਰੇਗਾ, ਇੱਕ ਤੇ ਉਹਦੀ ਪੈਦਾਵਾਰ ਦੇ ਅੰਦਰ ਇਜ਼ਾਫਾ ਹੋਏਗਾ, ਪੈਦਾਵਾਰੀ ਨਾਲੀਆਂ ਦੇ ਅੰਦਰ ਇਜ਼ਾਫਾ ਹੋਏਗਾ ਔਰ ਦੂਸਰੇ ਜਿਹੜੀਆਂ ਨਾਲੀਆਂ ਬਣ ਮਹਿਫੂਜ਼ ਰਹਿਣਗੀਆਂ ਤਣੇ ਦੀ ਸੁੰਡੀ ਤੋਂ।
ਇਜ਼ਾਫਾ ਹੋਏਗਾ। ਜੀ ਮੈਂ ਵੇਖਿਆ ਅਕਸਰ ਇਹਦੇ ਵਿੱਚ ਬੂਟਾ ਲੰਮਾ ਹੋ ਜਾਂਦਾ।
ਜੀ, ਉਹ ਤਣੇ ਦੀ ਸੁੰਡੀ ਤੋਂ ਮਹਿਫੂਜ਼ ਰਹਿ, ਯਾਨੀ ਕਿ ਸਾਡੇ ਨੰਬਰ ਆਫ ਟਿਲਰਸ ਜਾਂ ਤ- ਨਾਲੀਆਂ ਦੀ ਤਾਦਾਦ ਅਜ਼- ਦੇ ਆਮ ਫਸਲ ਦੀ ਨਿਸਬਤ ਇਜ਼ਾਫਾ ਰਹੇਗਾ, ਤਾਂ ਕਿ ਡਾਇਰੈਕਟਲੀ ਪੈਦਾਵਾਰ ਦੀ ਇਜ਼ਾਫੇ ਦਾ ਬਾਇਸ।
ਇਜ਼ਾਫਾ। ਹੂੰ ਉਸ ਤੋਂ ਬਾਅਦ ਜਦੋਂ ਮੁੰਡੀ ਗੱਬੇ ਆ ਕੇ ਨਿਸਰ ਜਾਂਦੀ ਹੈ, ਫਿਰ ਵੀ ਲੱਗਦੀ ਬਿਮਾਰੀ ਕੋਈ?
ਦੇਖੋ, ਉਸ ਟਾਈਮ ਜਿਹੜੀਆਂ ਨੇ ਕਿਸਮ ਦੀਆਂ ਬਿਮਾਰੀਆਂ ਸਾਨੂੰ ਦੇਖਣ ਨੂੰ ਮਿਲਦੀਆਂ। ਅੱਜ ਕੱਲ ਜਿਵੇਂ ਬਾਰਿਸ਼ਾਂ ਦਾ ਜ਼ੋਰ ਹੈ ਔਰ ਫਸਲਾਂ ਦੇ ਅੰਦਰ ਪਾਣੀ ਜ਼ਿਆਦਾ ਖਲੋਤਾ ਹੈ।
ਹਾਂਜੀ ਬਾਰਿਸ਼ਾਂ ਜ਼ਿਆਦਾ।
ਜਿਹੜੀਆਂ ਫਸਲਾਂ ਖਾਸ ਤੌਰ ਤੇ ਗੋਭ ਦੀ ਹਾਲਤ ਦੇ ਅੰਦਰ ਨੇ, ਉਹਨਾਂ ਦੇ ਉੱਤੇ ਸ਼ੀਥ ਬਲਾਈਟ ਬਿਮਾਰੀ ਦਾ ਬਹੁਤ ਅਟੈਕ ਹੈ, ਯਾਨੀ ਕਿ ਅ, ਮੁੱਢ ਤੋਂ ਮੁੱਢ ਦੇ ਉੱਤੇ, ਬਲਕਿ ਜਿਹੜਾ ਕਵਰ ਹੁੰਦਾ ਹੈ ਪੌਦੇ ਦੇ ਉੱਤੇ, ਉਸ ਕਵਰ ਦੇ ਉੱਤੇ ਇੱਕ ਝੁਲਸਾਓ ਜਿਹੜੀ ਹੈ ਉਹ ਬਿਮਾਰੀ।
ਹੂੰ ਕਿੱਥੇ ਕਰਕੇ ਹੁੰਦਾ?
ਇਹ ਦੇਖੋ, ਇਹ ਜਿਹੜਾ ਕਵਰ ਹੈ ਇੱਥੇ ਹੁਣ ਮੌਜੂਦ ਨਹੀਂ, ਲੇਕਿਨ ਇਹ ਜਿਹੜਾ ਕਵਰ ਹੈ ਇਹਨਾਂ ਦੇ ਉੱਤੇ ਇਹ ਬਣਨਾ ਸ਼ੁਰੂ, ਬੇਜ਼ਵੀ ਕਿਸ- ਕਿਸਮ ਦੀਆਂ ਸ਼ਕਲਾਂ ਬਣਨੀਆਂ ਸ਼ੁਰੂ ਹੁੰਦੀਆਂ ਨੇ ਔਰ ਪੱਤੇ ਦੇ ਉਤਲੇ ਹਿੱਸੇ ਤੱਕ ਆਉਣਾ ਸ਼ੁਰੂ ਹੁੰਦਾ ਹੈ।
ਹਾਂਜੀ, ਬਾਹਰ ਬਾਹਰਲਾ ਖੋਲ ਜਿਹੜਾ ਹੂੰ ਤੋੜ ਤੋੜ ਜਾਂਦੇ ਨੇ ਉੱਤੇ।
ਜੀ, ਉਹਦੇ ਨਾਲ ਜਿਹੜਾ ਹੈ ਤੁਹਾਡੀ ਪੈਦਾਵਾਰ ਅ, ਯਕੀਨੀ ਤੌਰ ਤੇ ਮੁਤਾਸਰ ਹੁੰਦੀ ਹੈ।
ਹੂੰ ਹੂੰ
ਔਰ ਅ, ਇਸੇ ਤਰ੍ਹਾਂ ਧਾਨ ਕਾ ਬਬਕਾ ਹੈ, ਬਰਾਊਨ ਲੀਫ ਸਪੌਟ ਹੈ, ਨੈਕ ਬਲਾਸਟ ਹੈ, ਮੁਖ਼ਤਲਿਫ ਬਿਮਾਰੀਆਂ ਨੇ।
ਜੀ। ਹਾਂਜੀ
ਔਰ ਅੱਜ ਕੱਲ੍ਹ ਬੜੀ ਇੱਕ ਕਾਮਨ ਡਿਜ਼ੀਜ਼ ਹੈ ਜਿਹੜੀ ਬੈਕਟੀਰੀਆ ਦੀ ਵਜ੍ਹਾ ਤੋਂ ਹੁੰਦੀ ਹੈ, ਬੈਕਟੀਰੀਆ ਲੀਫ ਬਲਾਈਟ ਹੈ।
ਹੂੰ
ਇਹ ਉਹ ਡਿਜ਼ੀਜ਼ ਨੇ ਜਿਹੜੀਆਂ ਇਸ ਟਾਈਮ ਫਸਲ ਦੇ ਉੱਤੇ ਅਟੈਕ ਕਰਦੀਆਂ ਨੇ। ਇਸ ਹਵਾਲੇ ਨਾਲ ਅਗਰ ਅਸੀਂ ਗੱਲ ਕਰੀਏ ਤੇ ਸਭ ਤੋਂ ਪਹਿਲੇ ਜਿਹੜੀ ਬੈਕਟੀਰੀਅਲ ਲੀਫ ਬਲਾਈਟ ਯਾਨੀ ਬੀਐਲਬੀ ਨੂੰ ਛੱਡ ਕੇ ਬਾਕੀ ਤਮਾਮ ਬਿਮਾਰੀਆਂ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਕੋਲ ਐਮਿਸਟਾਰ ਟੌਪ ਮੌਜੂਦ ਹੈ।
ਜੀ
ਔਰ ਅਸੀਂ ਕਹਿੰਦੇ ਹਾਂ ਗੋਭ ਦੀ ਹਾਲਤ ਦੇ ਉੱਤੇ ਈਜ਼ਾ ਬਿਆਨ ਦੇ ਨਾਲ ਜਿਹੜੀ ਇੱਕ ਪੈਦਾਵਾਰੀ ਟੈਕਨੋਲੋਜੀ ਬਣ ਜਾਂਦੀ ਹੈ, ਉਹਦੇ ਨਾਲ ਤੁਸੀਂ ਸਪਰੇਅ ਕਰੋ।
ਸਪਰੇ
ਪਹਿਲਾ ਸਪਰੇਅ।
ਸਪਰੇ ਕਰੋ। ਹਾਂਜੀ,
ਦੂਸਰਾ ਸਪਰੇਅ ਕਰੋ ਜਦੋਂ ਫਸਲ ਨਿਸਰ ਰਹੀ ਹੈ, ਯਾਨੀ ਕਿ ਲੱਗਣ ਤੋਂ ਪਹਿਲੇ ਪਹਿਲੇ। ਜਦੋਂ ਬੂਰ ਲੱਗ ਜਾਏ ਤੇ ਉਦੋਂ ਸਪਰੇਅ ਥੋੜਾ ਗੈਰ ਮੌਜ਼ੂੰ ਹੋ ਸਕਦਾ ਹੈ।
ਗੰਦ ਪਹਿਲਾਂ ਜਦੋਂ ਦੋਧਾ ਬਣਨਾ ਸ਼ੁਰੂ ਹੁੰਦਾ।
ਲਿਹਾਜ਼ਾ ਜੀ ਜੀ ਬੂਰ ਲੱਗਣ ਤੋਂ ਪਹਿਲੇ ਤੁਸੀਂ ਦੂਸਰਾ ਸਪਰੇਅ ਆਪਣਾ ਕਰ ਸਕਦੇ ਹੋ।
ਹੂੰ
ਅਗਰ ਤੁਹਾਡੇ ਕੋਲ ਲੀਫ ਬਲਾਈਟ ਦਾ ਹਮਲਾ ਸ਼ੁਰੂ ਤੇ ਤੁਸੀਂ ਉਹਦੇ ਉੱਤੇ ਸਾਡੇ ਕੋਲ ਕਾਪਰ ਆਕਸੀਕਲੋਰਾਈਡ ਮੌਜੂਦ ਹੈ, ਜਿਹੜਾ ਕਿ ਤੁਸੀਂ ਅ, ਢਾਈ ਸੌ ਗ੍ਰਾਮ ਲੈ ਕੇ ਪੰਜ ਸੌ ਗ੍ਰਾਮ ਤੱਕ ਫੀ ਕਿੱਲੇ ਦੇ ਉੱਤੇ ਸਪਰੇਅ ਕਰ ਸਕਦੇ ਹੋ। ਉਹ ਬੈਕਟੀਰੀਅਲ ਲੀਫ ਬਲਾਈਟ ਦੇ ਹਵਾਲੇ ਨਾਲ ਉਹ ਕੰਟਰੋਲ, ਅੱਛਾ ਕੰਟਰੋਲ ਪ੍ਰੋਵਾਈਡ ਕਰਦੀ।
ਸਪਰੇ ਹੁੰਦੀ ਹੈ। ਹੂੰ ਠੀਕ ਹੋ ਗਿਆ ਜੀ।
ਜੀ।
ਤੇ ਤੇਲਾ ਵਗੈਰਾ ਵੀ ਲੱਗਦਾ?
ਤੇਲੇ ਦੇ ਹਵਾਲੇ ਨਾਲ ਅਸੀਂ ਗੱਲ ਕਰੀਏ, ਅ, ਤੇਲੇ ਦੇ ਹਵਾਲੇ ਨਾਲ ਕੋਲ ਜਿਹੜੀ ਪ੍ਰੋਡਕਟ ਮੌਜੂਦ ਹੈ, ਉਸ ਪ੍ਰੋਡਕਟ ਪਲੈਨਮ ਹੈ, ਬਹੁਤ ਹੀ ਐਡਵਾਂਸ ਕੈਮਿਸਟਰੀ ਔਰ ਤਮਾਮ ਤਰ ਦੇ ਤੇਲਾ ਜਿਹੜਾ ਜੀ ਦਾ ਉਹ ਕੰਟਰੋਲ ਕਰਦੀ ਹੈ। ਚੈਨਲ ਦੇ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਜ਼ਿਮੀਂਦਾਰਾਂ ਨੂੰ ਕਿ ਕੋਸ਼ਿਸ਼ ਕਰੋ ਕਿ ਫਸਲ ਦੇ ਉੱਤੇ ਸਪਰੇਅ ਹਮੇਸ਼ਾ ਉਦੋਂ ਕਰੋ ਜਦੋਂ ਫਸਲ ਆਪਣਾ ਰੰਗ ਤਬਦੀਲ ਨਹੀਂ ਕਰ ਰਹੀ, ਉਸ ਤੋਂ ਪਹਿਲੇ ਪਹਿਲੇ ਕਰ, ਨਿਸਰਨ ਤੋਂ ਪਹਿਲੇ ਪਹਿਲੇ ਕਰ ਲਓ।
ਜੀ।
ਜਦੋਂ ਫਸਲ ਨਿਸਰ ਜਾਏ ਜਾਂ ਮੁਕੰਮਲ ਨਿਸਰ ਗਈ ਔਰ ਗਿਆ ਔਰ ਫਸਲ ਆਪਣੀ ਤਬਦੀਲ ਕਰਨ ਦੀ ਤਰ੍ਹਾਂ ਉਦੋਂ ਸਪਰੇਅ ਕਰਨ ਤੋਂ ਗੁਰੇਜ਼ ਕਰੀਏ।
ਹਾਂ ਹੂੰ ਆ ਜਦੋਂ ਬਿਮਾਰੀ ਤੋਂ ਅਟੈਕ ਕਰ ਗਈ। ਹੂੰ
ਉਹਦੇ ਨਾਲ ਕੀ ਹੈ ਕਿ ਸਾਡੀ ਫਸਲ, ਚੂੰਕਿ ਅਸੀਂ ਚਾਵਲ ਐਕਸਪੋਰਟ ਕਰਨੇ ਬਹੁਤ ਬੜੀ ਤਾਦਾਦ ਦੇ ਅੰਦਰ, ਤਾਂ ਕਿ ਯੂਰਪ ਦੇ ਅੰਦਰ ਜਿਹੜਾ ਸਾਡਾ ਚਾਵਲ ਜਾਂਦਾ ਉਹ ਸਾਡਾ ਰਿਜੈਕਟ ਨਾ ਹੋਏ ਔਰ ਇਸੇ ਤਰੀਕੇ ਨਾਲ ਕਿਸਾਨ ਨੂੰ ਫਾਇਦਾ ਹੋ ਸਕਦਾ ਹੈ।
ਜੀ ਬੈਂਚ ਬੇਸ਼ੱਕ। ਹੂੰ
ਉਹਦਾ ਰੇਟ ਬਿਹਤਰ ਹੋ ਸਕਦਾ ਜਦੋਂ ਚਾਵਲ ਸਾਡਾ ਯੂਰਪ ਔਰ ਰਸ਼ੀਆ ਜੈਸੀ ਮਾਰਕੀਟਾਂ ਦੇ ਅੰਦਰ ਐਕਸਪੋਰਟ ਹੋਏਗਾ।
ਹਾਂ, ਜਦੋਂ ਬਾਹਰ ਜਾਏਗਾ, ਜ਼ਾਹਿਰ ਫਿਰ ਜ਼ਿਮੀਂਦਾਰ ਨੂੰ ਰੇਟ ਜ਼ਿਆਦਾ ਮਿਲੇਗਾ।
ਜੀ ਬਿਲਕੁਲ, ਲੇਕਿਨ ਅਗਰ ਉਹ ਸਾਡਾ ਚਾਵਲ ਕਿਸੇ ਵਜ੍ਹਾ ਤੋਂ ਐਕਸਪੋਰਟ ਨਹੀਂ ਹੋਏਗਾ ਤੇ ਉਹਦੇ 'ਚ ਸਭ ਤੋਂ ਪਹਿਲੇ ਇੱਕ ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲੇਗਾ, ਦੂਸਰਾ ਉਹ ਜ਼ਹਿਰ ਆਲੂਦ ਚਾਵਲ ਅਸੀਂ ਲੋਕਾਂ ਨੂੰ ਸਾਨੂੰ ਲੋਕਾਂ ਨੂੰ ਖਾਣਾ ਪੈਣਾ।
ਹਾਂ, ਜਿਹੜੀ ਬਿਮਾਰੀ ਲੱਗੀ ਹੋਊਗੀ ਤੇ ਬੰਦਿਆਂ 'ਚ ਮੁੰਤਕਲ ਹੋਈ ਹੋਏ।
ਜੀ ਬਿਲਕੁਲ, ਲਿਹਾਜ਼ਾ ਇਹ ਇੱਕ ਮੈਸੇਜ ਮੈਂ ਤਾਂ ਜ਼ਿਮੀਂਦਾਰਾਂ ਭਰਾਵਾਂ ਨੂੰ ਜ਼ਰੂਰ ਦੇਣਾ ਚਾਹਾਂਗਾ ਔਰ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਤੁਸੀਂ ਮੈਨੂੰ ਮੌਕਾ ਦਿੱਤਾ ਹੈ ਗੱਲਬਾਤ ਕਰਨ ਦਾ।
ਹੂੰ ਜੀ, ਬਹੁਤ ਸ਼ੁਕਰੀਆ, welcome ਜੀ, ਮੋਸਟ welcome.
ਬਹੁਤ ਸ਼ੁਕਰੀਆ ਸਰ ਤੁਹਾਡਾ। ਜੀ, ਜਜ਼ਾਕ ਅੱਲਾਹ।
ਅਸਲਾਮ ਅਲੈਕੁਮ।
ਅਸਲਾਮ ਅਲੈਕੁਮ।